Punjab ਦੇ ਕਈ ਪਿੰਡਾਂ ਵਾਂਗ ਹੁਣ Mansa ਦੇ ਪਿੰਡ ਉੜਤ ਸੈਦੇਵਾਲਾ ਦੀ Panchayat ਵੱਲੋਂ ਵੀ ਪ੍ਰੇਮ ਵਿਆਹ ਯਾਨੀ ਕਿ Love Marriage ਦੇ ਖਿਲਾਫ ਮਤਾ ਪਾ ਦਿੱਤਾ ਗਿਆ ਹੈ। ਦਰਅਸਲ ਪਿੰਡ ਦੀ Panchayat ਵੱਲੋਂ ਕਈ ਮਤੇ ਪਾਏ ਗਏ, ਜਿਨ੍ਹਾਂ ਚੋਂ ਇੱਕ ਪਿੰਡ ਦੇ ਨੌਜਵਾਨ ਮੁੰਡੇ ਕੁੜੀਆਂ ਨਾਲ ਜੁੜਿਆ ਸੀ ਕਿ ਜੇ ਪਿੰਡ ਦੇ ਮੁੰਡਾ ਕੁੜੀ ਆਪਸ ਵਿੱਚ ਪ੍ਰੇਮ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਏਗਾ। ਇਸ ਤੋਂ ਇਲਾਵਾ ਕਈ ਹੋਰ ਮਤੇ ਵੀ ਇਸ ਪਿੰਡ ਦੀ Panchayat ਵੱਲੋਂ ਪਾਏ ਗਏ, ਪਰ ਇਸ ਇੱਕ ਪ੍ਰਸਤਾਵ ਨੇ ਹਰ ਕਿਸੇ ਦਾ ਧਿਆਨ ਆਪਣੇ ਵੱਲ ਖਿੱਚਿਆ।
ਜਿਹੜੇ ਮਤੇ ਪਾਏ ਨੇ, ਮੰਨ ਲਓ ਪਿੰਡ 'ਚ ਜਿਵੇਂ ਲਾ ਲਓ ਮਹੰਤਾਂ ਦੀ ਬਾਣ ਬੰਨ੍ਹਣੀ ਅਸੀਂ ਗਿਆਰਾਂ ਸੌ ਤੇ ਇੱਕੀ ਸੌ, ਵੱਧ ਤੋਂ ਵੱਧ ਇੱਕੀ ਸੌ ਹੈ ਅਤੇ ਘੱਟ ਤੋਂ ਘੱਟ ਗਿਆਰਾਂ ਸੌ ਹੈ ਜੀ। ਅਤੇ ਹੋਰ ਅਸੀਂ ਦੇਖਿਆ ਪਿੰਡ 'ਚ ਕਈ ਤਰ੍ਹਾਂ ਦੇ ਮਾਹੌਲ ਖਰਾਬ ਹੋਈ ਜਾਂਦੇ ਨੇ। ਮੰਨ ਲਓ ਕੁੜੀਆਂ ਇੱਕ ਦੂਜੇ ਨਾਲ ਪਿਆਰ ਕਰਕੇ ਇੱਕੋ ਪਿੰਡ 'ਚ ਰਹਿ ਰਹਿੰਦੇ ਨੇ, ਅਸੀਂ ਉਹਨਾਂ ਦਾ ਬਾਈਕਾਟ ਕਰਨ ਚਾਹੁੰਦੇ ਹਾਂ। ਅਤੇ ਤੀਜਾ ਮਤਾ ਅਸੀਂ ਪਾਇਆ ਜੀ, ਮੰਨ ਲਓ ਲਾਊਡ ਸਪੀਕਰ ਚਲਾਉਂਦੇ ਨੇ, ਦਸ ਵਜੇ ਤੋਂ ਪਹਿਲਾਂ ਪਹਿਲਾਂ ਬੰਦ ਹੋਣੇ ਚਾਹੀਦੇ ਨੇ, ਉਸ ਤੋਂ ਬਾਅਦ ਬੰਦ ਹੀ ਰਹਿਣੇ ਚਾਹੀਦੇ ਨੇ। ਜਿੰਨੇ ਆਪਦਾ ਵਿਆਹ ਕਰਨਾ ਦਸ ਵਜੇ ਤੋਂ ਪਹਿਲਾਂ ਪਹਿਲਾਂ ਚਲਾ ਸਕਦਾ ਗਾ। ਮੰਨ ਲਓ ਡੈਕ ਵੀ ਜਿਵੇਂ ਟਰੈਕਟਰ ਲਾ ਲਏ, ਪਿੰਡ 'ਚ ਆਵਾਜ਼ ਘੱਟ ਕਰਕੇ ਲੰਘ ਸਕਦਾ।
ਜੀ ਹਾਂ, ਪਿੰਡ ਦੀ Panchayat ਵੱਲੋਂ ਮਤਾ ਪਾਇਆ ਗਿਆ ਕਿ ਜੇਕਰ ਪਿੰਡ ਦਾ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਪਾਇਆ ਜਾਂਦਾ ਹੈ ਜਾਂ ਫਿਰ ਕੋਈ ਚੋਰੀ ਕਰਦਾ ਹੈ ਤੇ ਕੋਈ ਵੀ ਪਿੰਡ ਵਾਸੀ ਉਸ ਦੇ ਹੱਕ ਜਾਂ ਬਚਾਅ ਵਿੱਚ ਨਹੀਂ ਆਏਗਾ। ਕੋਈ ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਗੀਤ ਨਹੀਂ ਵਜਾਏਗਾ। ਇਸ ਤੋਂ ਇਲਾਵਾ ਖੁਸ਼ੀ ਦੇ ਮੌਕੇ ਵਧਾਈ ਲੈਣ ਆਉਣ ਵਾਲਿਆਂ ਨੂੰ ਕਿੰਨੀ ਵਧਾਈ ਦਿੱਤੀ ਜਾਵੇਗੀ, ਇਹ ਵੀ ਤੈਅ ਕੀਤਾ ਗਿਆ ਹੈ।
ਮੰਨ ਲਓ Love Marriage ਵਗੈਰਾ ਪਿੰਡ ਦੇ ਵਿੱਚ ਹੀ ਕਰਵਾ ਲੈਂਦੇ ਆ। ਇਹ ਬਹੁਤ ਸ਼ਰਮ ਵਾਲੀ ਗੱਲ ਹੈ ਪਿੰਡ ਵਾਸਤੇ। ਪਿੰਡ 'ਚ ਜੋ Love Marriage ਕਰਵਾਉਂਦੇ ਆ, ਉਹਨਾਂ ਨੂੰ ਕੋਈ ਵੀ ਇੱਥੇ ਜਗ੍ਹਾ ਰਹਿਣ ਨੂੰ ਨਹੀਂ ਮਿਲੇਗੀ। ਉਹਦਾ Panchayat ਵੱਲੋਂ ਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਏਗਾ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਪਿੰਡਾਂ ਦੀ Panchayat ਵੱਲੋਂ Love Marriage ਦੇ ਖਿਲਾਫ ਇਸ ਤਰ੍ਹਾਂ ਦਾ ਮਤਾ ਪਾਇਆ ਗਿਆ ਹੋਵੇ। ਪਿਛਲੇ ਕੁਝ ਸਮੇਂ ਦੌਰਾਨ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਦਾ ਕੁਝ ਲੋਕ ਸਮਰਥਨ ਕਰ ਰਹੇ ਨੇ ਤੇ ਕੁਝ ਲੋਕ ਵਿਰੋਧ ਵੀ। ਪਰ ਅਜਿਹੇ ਫੈਸਲਿਆਂ ਨੇ ਇੱਕ ਨਵੀਂ ਬਹਿਸ ਨੂੰ ਜ਼ਰੂਰ ਜਨਮ ਦੇ ਦਿੱਤਾ ਹੈ। Mansa ਤੋਂ ਨਵਦੀਪ ਆਹਲੂਵਾਲੀਆ, PTC News.